ਬਾਬਾ ਦਾਨ ਸਿੰਘ ਜੀ ਬਰਾੜ ਦਾ ਕਿ ਕਿਵੇਂ ਉਹਨਾਂ ਨੇ ਮਾਲਵੇ ਦੇ ਵਿੱਚ skhi ਦੀ ਲਾਜ ਰੱਖੀ। ਇਸ ਗੱਲ ਨੂੰ ਆਪਾਂ ਇੱਕ ਵਾਰ ਫੇਰ ਤੋਂ ਤਾਜ਼ਾ ਕਰਦੇ ਹਾਂ। ਮਾਲਵੇ ਵਿੱਚ skhi ਦੀ ਲਾਜ ਰੱਖਣ ਵਾਲਾ ਬਾਬਾ ਦਾਨ ਸਿੰਘ ਬਰਾੜ। ਗੁਰਦੁਆਰਾ ਗੁਪਤਸਰ ਸਾਹਿਬ ਛੱਤਿਆਣਾ ਵਿਖੇ ਬਾਬਾ ਦਾਨ ਸਿੰਘ ਬਰਾੜ ਨੇ gurugobindsingh ਜੀ ਤੋਂ ਤਨਖਾਹ ਲੈਣ ਦੀ ਬਜਾਏ skhi ਦਾਨ ਦੀ ਮੰਗ ਕਰਕੇ ਸਿੱਖ ਇਤਿਹਾਸ ਵਿੱਚ ਆਪਣੇ ਖਾਨਦਾਨ ਦਾ ਨਾਂ ਹਮੇਸ਼ਾ ਲਈ ਉੱਚਾ ਕਰਤਾ। ਦਸਮ ਪਾਤਸ਼ਾਹ ਤੋਂ ਇਹ ਅਸ਼ੀਰਵਾਦ ਹਾਸਲ ਕਰਨਾ ਕਿ ਦਾਨ ਸਿੰਘ ਮਾਝੇ ਵਿੱਚ ਭਾਈ ਮਹਾ ਸਿੰਘ ਵੱਲੋਂ skhi ਦੀ ਲਾਜ ਰੱਖਣ ਵਾਂਗ ਤੂੰ ਮਾਲਵੇ ਦੀ skhi ਦੀ ਲਾਜ ਰੱਖ ਲਈ ਹੈ, ਕੋਈ ਮਾਮੂਲੀ ਗੱਲ ਨਹੀਂ ਸੀ। ਗੁਰੂ ਦਸ਼ਮੇਸ਼ ਦੀਆਂ ਜਿਹੜੀਆਂ ਖੁਸ਼ੀਆਂ ਕੋਟਕਪੂਰੇ ਦਾ ਵੱਡਾ ਸਰਦਾਰ ਕਪੂਰਾ ਨਾ ਪ੍ਰਾਪਤ ਕਰ ਸਕਿਆ, ਉਹ ਗੁਰੂ ਘਰ ਪ੍ਰਤੀ ਆਤਮ ਸਮਰਪਣ ਕਰਕੇ ਇੱਕ ਛੋਟੇ ਜਿਹੇ ਚੌਧਰੀ, ਇੱਕ ਸਧਾਰਨ ਜਿਹੇ ਇਨਸਾਨ ਬਾਬਾ ਦਾਨ ਸਿੰਘ ਬਰਾੜ ਨੇ ਹਾਸਲ ਕਰ ਲਈਆਂ। ਬਾਬਾ ਦਾਨ ਸਿੰਘ ਬਰਾੜ ਦਾ ਖਾਨਦਾਨ ਵੀ ਹੋਰ ਸਿੱਧੂ ਬਰਾੜਾਂ ਵਾਂਗ ਜੈਸਲਮੇਰ ਦੇ ਭੱਟੀ ਰਾਜਪੂਤਾਂ ਰਾਜਾ ਜੈਸਲਮੇਰ ਤੋਂ ਸ਼ੁਰੂ ਹੁੰਦਾ ਹੈ। ਜੈਸਲ ਤੋਂ ਸੱਤ ਪੀੜ੍ਹੀਆਂ ਬਾਅਦ ਸਿੱਧੂ ਦਾ ਜਨਮ ਹੋਇਆ, ਇਹ ਗੱਲ ਅਸੀਂ ਪਹਿਲਾਂ ਕਰ ਚੁੱਕੇ ਹਾਂ। ਸਿੱਧੂ ਦੇ ਬਾਪ ਖੀਵੇ ਦੀ ਰਾਜਪੂਤ ਪਤਨੀ ਤੋਂ ਜਦੋਂ ਕੋਈ ਔਲਾਦ ਨਾ ਹੋਈ ਤਾਂ ਉਸਨੇ ਲੱਧੂ ਕੋਟ ਨਾਲੀ ਦੀ ਸਾਈ ਨਾਂ ਦੀ ਇੱਕ ਜੱਟ ਕੁੜੀ ਨਾਲ ਵਿਆਹ ਕਰਵਾ ਲਿਆ। ਇਸ ਲਈ ਜੱਟ ਮਾਂ ਦਾ ਪੁੱਤ ਹੋਣ ਕਰਕੇ ਸਿੱਧੂ ਤੋਂ ਇਹ ਖਾਨਦਾਨ ਰਾਜਪੂਤਾਂ ਤੋਂ ਜੱਟਾਂ 'ਚ ਤਬਦੀਲ ਹੋ ਗਿਆ। ਸਿੱਧੂ ਤੋਂ ਅੱਗੇ ਇਹ ਸਾਰਾ ਖਾਨਦਾਨ ਜੱਟ ਹੀ ਅਖਵਾਉਂਦਾ ਹੈ। ਸਿੱਧੂ ਦੀ ਦਸਵੀਂ ਪੀੜ੍ਹੀ ਵਿੱਚ ਬਰਾੜ ਪੈਦਾ ਹੋਏ, ਜੋ ਹਮੀਰ ਦਾ ਪੁੱਤਰ ਸੀ। ਬਰਾੜ ਦੇ ਤਿੰਨ ਭਰਾ ਸਾਂਸਰਾ, ਵਾਂਸਰਾ ਤੇ ਕਾਂਸਰਾ ਸਨ। ਬਰਾੜ ਆਪਣੇ ਖਾਨਦਾਨ ਦਾ ਸਿਰ ਕੱਢ ਸੂਰਮਾ ਸੀ। ਉਸਨੇ ਮੁਸਲਮਾਨ ਭੱਟੀਆਂ ਨਾਲ ਕਈ ਲੜਾਈਆਂ ਲੜੀਆਂ। ਮੁਸਲਮਾਨ ਭੱਟੀ ਵੀ ਭਾਵੇਂ ਭੱਟੀ ਰਾਜਪੂਤ ਹੋਣ ਕਰਕੇ ਸਿੱਧੂ ਬਰਾੜਾਂ ਦੇ ਸਕੇ ਸਕੋਧੇ ਸਨ, ਪਰ ਮੁਸਲਮਾਨ ਹੋ ਜਾਣ ਕਰਕੇ ਉਹ ਸਿੱਧੂ ਬਰਾੜਾਂ ਦੇ ਜਾਨੀ ਦੁਸ਼ਮਣ ਬਣ ਗਏ ਸੀ। ਬਰਾੜ ਸੋਲਾਂ ਸੌ ਪਝੱਤਰ ਈਸਵੀ 'ਚ ਭੱਟੀ ਮੁਸਲਮਾਨਾਂ ਨਾਲ ਲੜਦਾ ਹੋਇਆ ਮਾਰਿਆ ਗਿਆ ਸੀ। ਬਰਾੜ ਦੀ ਸਮਾਧ ਜ਼ਿਲ੍ਹਾ ਬਠਿੰਡਾ 'ਚ ਪਿੰਡ ਬਾਦਲ ਦੇ ਨੇੜੇ ਬਰਾੜਾਂ ਦੇ ਆਦਿ ਪਿੰਡ ਬੀਦੋਵਾਲ 'ਚ ਬਣੀ ਹੋਈ ਹੈ। ਬਰਾੜ ਦੇ ਛੇ ਪੁੱਤਰਾਂ ਵਿੱਚੋਂ ਪੌੜ ਤੇ ਦੁੱਲ ਬਹੁਤ ਬਹਾਦਰ ਤੇ ਭਾਗਵਾਨ ਸਾਬਤ ਹੋਏ। ਪਟਿਆਲਾ, ਨਾਭਾ ਤੇ ਜੀਂਦ ਦੇ ਰਾਜੇ ਪੌੜ ਦੀ ਔਲਾਦ ਨੇ, ਫਰੀਦਕੋਟ ਦੇ ਰਾਜੇ ਦੁੱਲ ਦੀ ਸੰਤਾਨ ਨੇ। ਬਾਬਾ ਦਾਨ ਸਿੰਘ ਬਰਾੜ ਵੀ ਦੁੱਲ ਦੀ ਪੀੜ੍ਹੀ ਵਿੱਚੋਂ ਹੀ ਹੈ। ਮਾਸਕ ਪੱਤਰ ਸਿੱਧੂ ਬਰਾੜ ਬਿਹਾਰ ਸੁਧਾਰ ਬਠਿੰਡਾ ਦੇ ਸੰਪਾਦਕ ਸਰਦਾਰ ਨੇਤਾ ਸਿੰਘ ਨੇ ਇਸ ਰਸਾਲੇ ਦੇ ਨਵੰਬਰ ਇਕਾਨਵੇਂ ਉੱਨੀ ਸੌ ਬਾਨਵੇਂ ਦੇ ਅੰਕ 'ਚ ਦੁੱਲ ਤੋਂ ਅੱਗੇ ਬਾਬਾ ਦਾਨ ਸਿੰਘ ਤੱਕ ਬੰਸਾਵਲੀ ਇਸ ਤਰ੍ਹਾਂ ਦਿੱਤੀ ਹੈ।
ਦੁੱਲ, ਰਤਨਪਾਲ, ਅਸਪਾਲ, ਦੁੱਲਚੀ, ਸਾਂਦਲ, ਤੋਲਾ, ਨੀਰ, ਮੰਝ, ਜ਼ੈਦ, ਅਬਲੂ, ਕਰਮਾਲ, ਬਾਦਲ, ਬਾਬਾ ਦਾਨ ਸਿੰਘ ਬਰਾੜ। ਪਿੱਛੋਂ ਆ ਕੇ ਇਸ ਮੂੰਹੀ ਪੀੜ੍ਹੀ ਨੂੰ ਬਾਬਾ ਅਬਲੂ ਦੇ ਨਾਂ ਤੇ ਅਬਲੂ ਕੇ ਕਹਿਣ ਲੱਗ ਪਏ। ਬਾਬਾ ਅਬਲੂ ਦੇ ਤਿੰਨ ਭਰਾ ਹੋਏ, ਮਹਿਮਾ, ਹਸਨਾ ਤੇ ਮਾਣਕ। ਮਹਿਮਾ ਤੇ ਹਸਨਾ ਇੰਨੇ ਸੂਰਬੀਰ ਸਨ ਕਿ ਲੋਕ ਉਹਨਾਂ ਦੀਆਂ ਬਹਾਦਰੀ ਦੀਆਂ ਵਾਰਾਂ ਗਾਉਂਦੇ ਸੀ। ਇਹਨਾਂ ਵਾਰਾਂ ਦੀ ਹਰਮਨ ਪਿਆਰਤਾ ਨੂੰ ਦੇਖ ਕੇ ਗੁਰੂ ਗ੍ਰੰਥ ਸਾਹਿਬ ਵਿੱਚ ਸਾਰੰਗ ਕੀ ਵਾਰ ਮਹੱਲਾ ਚਾਰ ਨੂੰ ਗੁਰੂ ਜੀ ਨੇ ਰਾਏ ਮਹਿਮਾ ਹਸਨੇ ਕੀ ਧੁਨ ਉੱਤੇ ਗਾਉਣ ਦੀ ਹਦਾਇਤ ਕੀਤੀ ਹੈ, ਪੰਨਾ ਨੰਬਰ ਬਾਰਾਂ ਸੌ ਸੈਂਤੀ। ਬਾਬਾ ਦਾਨ ਸਿੰਘ ਅਬਲੂ ਦਾ ਪੜਪੋਤਾ ਤੇ ਬਾਦਲ ਦਾ ਪੁੱਤਰ ਸੀ। ਸਰਦਾਰ ਨੇਤਾ ਸਿੰਘ ਨੇ ਦਾਨਾ ਸਿੰਘ ਦਾ ਇੱਕ ਭਰਾ ਰਾਮ ਸਿੰਘ ਲਿਖਿਆ, ਪਰ ਮਹਾਨ ਕੋਸ਼ ਵਿੱਚ ਭਾਈ ਕਾਹਨ ਸਿੰਘ ਨਾਭਾ ਦਾਨ ਸਿੰਘ ਦਾ ਚੜ੍ਹਤ ਸਿੰਘ ਨਾਂ ਦਾ ਇੱਕ ਹੋਰ ਭਰਾ ਵੀ ਦੱਸਦਾ ਹੈ। ਮਹਾਨ ਕੋਸ਼ ਵਿੱਚ ਦਾਨ ਸਿੰਘ ਬਾਰੇ ਇਹ ਸੂਚਨਾ ਦਿੱਤੀ ਗਈ ਹੈ ਕਿ ਮਹਿਮਾ ਸਰਜਾ ਦਾ ਵਸਨੀਕ ਮਲਵਈ ਬਰਾੜ ਚੜ੍ਹਤ ਸਿੰਘ ਦਾ ਭਾਈ, ਜੋ ਦਸ਼ਮੇਸ਼ ਦੀ ਸੇਵਾ 'ਚ ਅਨੰਦਪੁਰ ਅਤੇ ਮਾਲਵੇ 'ਚ ਹਾਜ਼ਰ ਰਿਹਾ, ਇਸ ਨੇ ਮੁਕਤਸਰ ਦੀ ਜੰਗ ਵਿੱਚ ਵੀ ਵੱਡੀ ਵੀਰਤਾ ਵਿਖਾਈ। ਅਨੁਮਾਨ ਕੀਤਾ ਜਾਂਦਾ ਹੈ ਕਿ ਬਾਬਾ ਦਾਨ ਸਿੰਘ ਬਰਾੜਾਂ ਦੀ ਫੌਜ ਲੈ ਕੇ ਕੋਟਕਪੂਰੇ ਜਾਂ ਕੋਟਕਪੂਰੇ ਤੋਂ ਪੰਜ ਸੱਤ ਕਿਲੋਮੀਟਰ ਦੂਰ ਢਿਲਵਾਂ ਕਲਾਂ ਦੇ ਸਥਾਨ ਤੇ ਗੁਰੂ ਜੀ ਦੀ ਫੌਜ ਸ਼ਾਮਲ ਹੋਇਆ। ਇਹ ਅਨੁਮਾਨ ਵੀ ਠੀਕ ਜਾਪਦਾ ਹੈ ਕਿ gurugobindsingh ਜੀ ਨੂੰ ਖਿਦਰਾਣੇ ਦੀ ਢਾਬ ਤੇ ਜੰਗ ਲੜਨ ਦੀ ਸਲਾਹ ਦੇਣ ਵਾਲੇ ਵਿਅਕਤੀਆਂ ਵਿੱਚ ਬਾਬਾ ਦਾਨ ਸਿੰਘ ਵੀ ਸ਼ਾਮਲ ਸੀ, ਕਿਉਂਕਿ ਉਸ ਸਮੇਂ ਮਾਲਵੇ ਦੇ ਇਹ ਤਿੰਨ ਸਿਰਕੱਢ ਚੌਧਰੀ ਗੁਰੂ ਜੀ ਦੇ ਪਾਸ ਹਾਜ਼ਰ ਸੀਗੇ। ਕੋਟਕਪੂਰੇ ਦਾ ਚੌਧਰੀ ਕਪੂਰਾ, ਕਪੂਰੇ ਦਾ ਇੱਕ ਜਰਨੈਲ ਖਾਨਾ ਬਰਾੜ ਤੇ ਬਾਬਾ ਦਾਨ ਸਿੰਘ ਬਰਾੜ। ਕੁਝ ਮਲਵਈਆਂ ਦਾ ਇਹ ਵੀ ਕਿਆਸਾ ਹੈ ਕਿ ਜੇ ਗੁਰੂ ਜੀ ਕੋਟਕਪੂਰੇ ਦੇ ਛੋਟੇ ਕਿਲ੍ਹੇ ਵਿੱਚ ਬੈਠ ਕੇ ਜੰਗ ਲੜਦੇ ਤਾਂ ਅਨੰਦਪੁਰ ਤੇ ਚਮਕੌਰ ਵਾਂਗ ਉਹਨਾਂ ਦੇ ਇੱਕ ਵਾਰ ਫੇਰ ਮੁਗਲਾਂ ਦੇ ਘੇਰੇ 'ਚ ਆ ਜਾਣ ਦਾ ਖਦਸ਼ਾ ਸੀ। ਸੋ ਇਹ ਇਹਨਾਂ ਤਿੰਨਾਂ ਸੂਰਬੀਰਾਂ ਦੀ ਰਣਨੀਤੀ ਸੀ ਕਿ ਲੰਘਣ ਵਾਸਤੇ ਰਾਹ ਰੱਖਿਆ ਜਾਵੇ। ਖਿਦਰਾਣੇ ਦੀ ਢਾਬ ਤੇ ਖੁਦਾ ਨਖਾਸਤਾ ਜੇ ਮੁਗਲ ਫੌਜ ਹਾਵੀ ਹੋ ਜਾਂਦੀ ਹੈ ਤਾਂ ਗੁਰੂ ਜੀ ਖੁੱਲ੍ਹੇ ਜੰਗਲ ਵਿੱਚ ਕਿਸੇ ਪਾਸੇ ਵੀ ਬਿਨਾਂ ਰੋਕ ਟੋਕ ਨਿਕਲ ਸਕਦੇ ਸਨ। ਇਹ ਗੱਲ ਵੀ ਮੰਨੀ ਜਾ ਸਕਦੀ ਹੈ, ਖਿਦਰਾਣੇ ਦੀ ਢਾਬ ਤੇ ਜਦੋਂ ਮਝੈਲਾਂ ਦਾ ਜਥਾ ਮੁਗਲ ਫੌਜਾਂ ਨਾਲ ਲੋਹਾ ਲੈ ਰਿਹਾ ਸੀ ਤਾਂ ਬਾਬਾ ਦਾਨ ਸਿੰਘ ਦੀ ਫੌਜ ਢਾਬ ਦੀ ਰਾਖੀ ਕਰ ਰਹੀ ਸੀ, ਕਿਉਂਕਿ ਪਾਣੀ ਸੀ ਉੱਥੇ। ਉਹਨਾਂ ਦਿਨਾਂ ਦੇ ਵਿੱਚ ਜਿਹਦੇ ਕੋਲੇ ਪਾਣੀ ਸੀ ਉਹੀ ਹੀ ਵਿਜੇਤਾ ਮੰਨਿਆ ਜਾਂਦਾ ਸੀ। ਜਦੋਂ ਮਝੈਲਾਂ ਦਾ ਜਥਾ ਮੁਗਲ ਫੌਜਾਂ ਨਾਲ ਲੋਹਾ ਲੈ ਰਿਹਾ ਸੀ ਤਾਂ ਬਾਬਾ ਦਾਨ ਸਿੰਘ ਫੌਜ ਉਹਦੀ ਢਾਬ ਦੀ ਰਾਖੀ ਕਰ ਰਹੀ ਸੀ। ਬਾਬਾ ਦਾਨ ਸਿੰਘ ਦੀਆਂ ਉਪਰੋਕਤ ਸੇਵਾਵਾਂ ਤੋਂ ਇਲਾਵਾ ਇਹ ਗੱਲ ਤਾਂ ਇਤਿਹਾਸ ਦੀਆਂ ਬਹੁ ਗਿਣਤੀ ਕਿਤਾਬਾਂ 'ਚ ਆਉਂਦੀ ਹੈ ਕਿ ਜੰਗ ਤੋਂ ਬਾਅਦ ਸ਼ਹੀਦ ਸਿੰਘਾਂ ਦੇ ਸੰਸਕਾਰ ਦਾ ਪ੍ਰਬੰਧ ਕਰਨ ਲਈ gurugobindsingh ਜੀ ਨੇ ਭਾਈ ਦਾਨ ਸਿੰਘ ਜੀ ਨੂੰ ਆਦੇਸ਼ ਦਿੱਤਾ, ਉਹਨਾਂ ਦੀ ਡਿਊਟੀ ਲਾਈ।
ਮੁਕਤਸਰ ਦੀ ਜੰਗ ਪਿੱਛੋਂ ਬਾਬਾ ਦਾਨ ਸਿੰਘ ਜੀ ਫੌਜ ਸਰਾਏ ਨਾਗਾ, ਬਜੀਦਪੁਰ, ਰਪਾਣਾ ਤੇ ਥੇੜੀ ਆਦਿ ਵਗੈਰਾ ਵਿੱਚੋਂ ਦੀ ਹੁੰਦੇ ਹੋਏ ਛੱਤੇਆਣਾ ਤੱਕ ਗੁਰੂ ਜੀ ਦੇ ਨਾਲ ਰਹੇ। ਛੱਤੇਆਣਾ ਤੋਂ ਤਨਖਾਹ ਲੈ ਕੇ ਬਹੁਤੇ ਬਰਾੜਾਂ ਦੇ ਪਿੰਡਾਂ ਨੂੰ ਮੁੜ ਗਏ, ਪਰ ਬਾਬਾ ਦਾਨ ਸਿੰਘ ਜੀ ਬਰਾੜ ਆਪਣੇ ਕੁਝ ਸਾਥੀਆਂ ਸਮੇਤ ਘੱਟੋ ਘੱਟ ਤਲਵੰਡੀ ਸਾਬੋ ਤੱਕ gurugobindsingh ਜੀ ਦੀ ਸੇਵਾ ਦੇ ਵਿੱਚ ਹਾਜ਼ਰ ਰਹੇ। ਇੰਨਾ ਪਿਆਰ ਸੀ ਗੁਰੂ ਜੀ ਨਾਲ ਉਹਨਾਂ ਦਾ ਤੇ ਇੰਨੀ ਉਹ ਜ਼ਿੰਮੇਵਾਰੀ ਸਮਝਦੇ ਸੀ ਆਪ ਦੀ ਗੁਰੂ ਜੀ ਪ੍ਰਤੀ। ਇੰਜ ਜਾਪਦਾ ਹੈ ਕਿ ਗਿੱਦੜਬਾਹਾ ਤੇ ਲੱਖੀ ਜੰਗਲ ਦਾ ਕਾਫੀ ਇਲਾਕਾ ਬਾਬਾ ਦਾਨ ਸਿੰਘ ਤੇ ਉਹਨਾਂ ਦੇ ਬਜ਼ੁਰਗਾਂ ਦੇ ਅਧਿਕਾਰ ਵਿੱਚ ਸੀ। ਇਸ ਇਲਾਕੇ ਦੇ ਬਹੁਤੇ ਪਿੰਡ ਦਾਨ ਸਿੰਘ ਦੇ ਪਰਿਵਾਰਕ ਨਾਵਾਂ ਨਾਲ ਹੀ ਸੰਬੰਧਿਤ ਨੇ। ਮਿਸਾਲ ਵਜੋਂ ਕਈ ਪਿੰਡਾਂ ਦੇ ਨਾਂ ਨੇ ਦਾਨ ਸਿੰਘ ਦੇ ਸਕੇ ਪੜਦਾਦੇ ਬਾਬਾ ਅਬਲੂ ਦੇ ਭਰਾ ਮਹਿਮੇ ਦੇ ਨਾਂ ਤੇ ਰੱਖੇ ਗਏ ਹੈ, ਜਿਵੇਂ ਮਹਿਮਾ ਸਰਜਾ, ਮਹਿਮਾ ਸਵਾਈ, ਮਹਿਮਾ ਸਰਕਾਰੀ, ਮਹਿਮਾ ਭਗਵਾਨਾ, ਮਹਿਮਾ ਬਲਾੜ, ਮਹਿਮਾ ਬੁਰਜ। ਕੁਝ ਹੋਰ ਨਾਂ ਨੇ ਜਿਵੇਂ ਚੱਕ ਦਾਨਾ, ਅਬਲੂ, ਦਾਨ ਸਿੰਘ ਵਾਲਾ। ਕਈ ਲੇਖਕ ਮਹਿਮਾ ਸਰਜਾ ਨੂੰ ਦਾਨ ਸਿੰਘ ਦਾ ਪਿੰਡ ਲਿਖਦੇ ਨੇ। ਅਸਲ ਵਿੱਚ ਦਾਨ ਸਿੰਘ ਦਾ ਪਿੰਡ ਮਹਿਮਾ ਸਵਾਈ ਸੀ। ਰੋਜ਼ਾਨਾ ਅਜੀਤ ਦੀ ਸਰਪ੍ਰਸਤੀ ਹੇਠ ਇਸ ਲੇਖ ਨੂੰ ਪੰਜ ਤੇ ਛੇ ਮਈ ਨੜਿਨਵੇਂ ਨੂੰ ਇਸ ਇਲਾਕੇ 'ਚ ਘੁੰਮਣ ਦਾ ਮੌਕਾ ਮਿਲਿਆ। ਮਹਿਮਾ ਸਵਾਈ 'ਚ ਦਾਨ ਸਿੰਘ ਦੇ ਵੰਸ਼ਜਾਂ ਨੇ ਸਾਨੂੰ ਦੱਸਿਆ ਕਿ ਬਾਬਾ ਦਾਨ ਸਿੰਘ ਮਹਿਮਾ ਸਵਾਈ 'ਚ ਰਹਿੰਦੇ ਸੀਗੇ। ਲਗਭਗ ਦਸ ਕਿਲੋਮੀਟਰ ਦੂਰ ਅਬਲੂ ਤੱਕ ਖੇਤੀ ਕਰਦੇ ਸੀ। ਪਿੰਡ ਦਾਨ ਸਿੰਘ ਵਾਲਾ ਵਿੱਚ ਵੜਦਿਆਂ ਹੀ ਚੌਂਕ ਵਿੱਚ ਬਾਬਾ ਦਾਨ ਸਿੰਘ ਦਾ ਬੁੱਤ ਵੇਖ ਕੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ। ਦਾਨ ਸਿੰਘ ਵਾਲਾ ਨੂੰ ਉੱਨਤ ਗ੍ਰਾਮ ਸਕੀਮ ਅਧੀਨ ਲਿਆਉਣ ਦਾ ਨੀਂਹ ਪੱਥਰ ਰੱਖਣ ਸਮੇਂ ਨੌ ਅਕਤੂਬਰ ਉੱਨੀ ਸੌ ਤਰਾਨਵੇਂ ਨੂੰ ਸਰਦਾਰ ਗੁਲਜ਼ਾਰ ਸਿੰਘ ਰਣੀਕੇ, ਰਾਜ ਮੰਤਰੀ, ਲੋਕ ਨਿਰਮਾਣ ਵਿਭਾਗ, ਪੰਜਾਬ ਨੇ ਇਸ ਬੁੱਤ ਦਾ ਉਦਘਾਟਨ ਕੀਤਾ ਸੀ। ਅਜੀਤ ਦੀ ਸੂਮੋ ਗੱਡੀ ਵੇਖ ਕੇ ਚੌਂਕ 'ਚ ਸਾਈਕਲ ਮੁਰੰਮਤ ਕਰ ਰਿਹਾ ਮੱਘਰ ਸਿੰਘ ਸਿੱਧੂ ਸਾਰਾ ਕੁਝ ਵਿੱਚੇ ਛੱਡ ਛਡਾ ਕੇ ਜੀਪ ਦੇ ਮਗਰ ਭੱਜ ਲਿਆ ਸੀ। ਉਹਨੂੰ ਇੰਨਾ ਚਾਅ ਸੀ ਬਾਬੇ ਦਾਨ ਸਿੰਘ ਬਰਾੜ ਬਾਰੇ ਖੋਜ ਕਰ ਰਹੀ ਟੀਮ ਨੂੰ ਮਿਲਣ ਦਾ ਤੇ ਉਹਨਾਂ ਨੂੰ ਜਾਣਕਾਰੀ ਦੇਣ ਦਾ। ਦਾਨ ਸਿੰਘ ਦਾ ਪੁੱਤਰ ਗੁਰਬਖਸ਼ ਸਿੰਘ, ਜਿਸ ਨੇ ਆਪਣੇ ਪਿਤਾ ਨਾਲ ਮੁਕਤਸਰ ਦੀ ਜੰਗ 'ਚ ਹਿੱਸਾ ਲਿਆ। ਗੁਰਬਖਸ਼ ਸਿੰਘ ਦਾ ਪੁੱਤਰ ਅਮਰ ਸਿੰਘ, ਅਮਰ ਸਿੰਘ ਦਾ ਅੱਗੋਂ ਦੁੱਲਾ ਸਿੰਘ, ਦੁੱਲੇ ਦਾ ਪੁੱਤਰ ਜੀਤਾ ਸਿੰਘ, ਜੀਤੇ ਸਿੰਘ ਦਾ ਮੱਲ ਸਿੰਘ, ਮੱਲ ਸਿੰਘ ਦਾ ਅੱਗੋਂ ਗੋਧਾ ਸਿੰਘ, ਗੋਧਾ ਸਿੰਘ ਦਾ ਅਰਜਨ ਸਿੰਘ ਤੇ ਅਰਜਨ ਸਿੰਘ ਦਾ ਪੁੱਤਰ ਗੁਰਤੇਜ ਸਿੰਘ ਪ੍ਰਧਾਨ ਹੈ। ਗੁਰਤੇਜ ਸਿੰਘ ਬਾਬਾ ਅਬਲੂ ਦੀ ਬਾਰ੍ਹਵੀਂ ਤੇ ਦਾਨ ਸਿੰਘ ਦੀ ਨੌਵੀਂ ਪੀੜ੍ਹੀ ਚੋਂ ਆਉਂਦਾ ਹੈ। ਪਿੰਡ ਦਾਨ ਸਿੰਘ ਵਾਲਾ gurugobindsingh ਜੀ ਦੇ ਵੇਲੇ ਹੋਂਦ ਵਿੱਚ ਨਹੀਂ ਸੀ ਆਇਆ। ਇਸ ਨੂੰ ਬਾਅਦ ਵਿੱਚ ਦਾਨ ਸਿੰਘ ਦੇ ਪੁੱਤਰ ਜਾਂ ਪੋਤਰੇ ਨੇ ਵਸਾਇਆ ਹੋ ਸਕਦਾ ਹੈ। ਇਸ ਪਿੰਡ ਨਾਲ ਭਾਰਤ ਦੇ ਸਾਬਕਾ ਤੇ ਸਵਰਗਵਾਸੀ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਜੀ ਦਾ ਗੂੜ੍ਹਾ ਸੰਬੰਧ ਰਿਹਾ। ਆਪਣੇ ਜੀਵਨ ਦੇ ਸ਼ੁਰੂਆਤ ਦਿਨਾਂ ਵਿੱਚ ਉਹ ਇਸ ਪਿੰਡ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਰਹੇ। ਇਸ ਪਿੰਡ ਦੇ ਵਸਨੀਕ ਤੇ ਗੁਰਤੇਜ ਸਿੰਘ ਪ੍ਰਧਾਨ ਦੇ ਤਾਇਆ ਜੀ ਜਥੇਦਾਰ ਨਾਹਰ ਸਿੰਘ ਜੀ ਨੂੰ ਗਿਆਨੀ ਜੀ ਨਿੱਜੀ ਤੌਰ ਤੇ ਗੁਰੂ ਮੰਨਦੇ ਸੀ। ਜਥੇਦਾਰ ਨਾਹਰ ਸਿੰਘ ਸੁਤੰਤਰਤਾ ਸੰਗਰਾਮੀ ਸੀਗੇ। ਜਦੋਂ ਗਿਆਨੀ ਜ਼ੈਲ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣ ਗਏ ਤਾਂ ਉਹ ਜਥੇਦਾਰ ਜੀ ਨੂੰ ਸੁਤੰਤਰਤਾ ਸੰਗਰਾਮੀਆਂ ਵਾਲੀ ਪੈਨਸ਼ਨ ਦਿਵਾਉਣਾ ਚਾਹੁੰਦੇ ਸੀ। ਕਹਿੰਦੇ ਨੇ ਕਿ ਇੱਕ ਵਾਰ ਗਿਆਨੀ ਜੀ ਨੇ ਜਥੇਦਾਰ ਜੀ ਨੂੰ ਉਹਨਾਂ ਦੀ ਪੈਨਸ਼ਨ ਦਾ ਸਾਰਾ ਪੈਸਾ ਇਕੱਠਾ ਹੀ ਇੱਕ ਲੱਖ ਅਠਾਸੀ ਹਜ਼ਾਰ ਦੇ ਕਰੀਬ ਜੋ ਬਣਦਾ ਸੀ, ਉਹ ਚੈੱਕ ਰਾਹੀਂ ਭਿਜਵਾਤਾ। ਪਰ ਜਥੇਦਾਰ ਨਾਹਰ ਸਿੰਘ ਨੇ ਪਤਾ ਅੱਗੋਂ ਕੀ ਕਿਹਾ? ਉਹਨਾਂ ਨੇ ਇਹ ਰੁਪਈਆ ਲੈਣ ਤੋਂ ਇਨਕਾਰ ਕਰਤਾ ਤੇ ਆਖਿਆ, ਓਏ ਸਾਡੇ ਬਜ਼ੁਰਗ ਬਾਬਾ ਦਾਨ ਸਿੰਘ ਨੇ ਦਸਵੇਂ ਪਾਤਸ਼ਾਹ ਤੋਂ ਤਨਖਾਹ ਨਾ ਲੈ ਕੇ ਮਾਲਵੇ ਵਿੱਚ skhi ਦੀ ਲਾਜ ਰੱਖੀ ਸੀ ਤੇ ਜੇ ਮੈਂ ਹੁਣ ਆਪਣੀ ਕੁਰਬਾਨੀ ਦਾ, ਸੁਤੰਤਰਤਾ ਸੰਗਰਾਮੀ ਦਾ ਮੁੱਲ ਲੈ ਲੈਣਾ ਤਾਂ ਬਾਬਾ ਦਾਨ ਸਿੰਘ ਤੇ ਮਾਲਵੇ ਦੀ skhi ਨੂੰ ਲਾਜ ਨਹੀਂ ਲੱਗੂਗੀ, ਉਹ ਕਿੱਥੇ ਰਹੂਗੀ ਮੇਰੀ skhi? ਸੋ ਇਸ ਤਰ੍ਹਾਂ ਦੇ ਸੂਰਬੀਰ ਸੀਗੇ ਜੀ, ਇਸ ਤਰ੍ਹਾਂ ਦੇ ਉੱਚੇ ਆਚਰਣ ਵਾਲੇ ਸਾਡੇ ਕੋਲੇ ਸੀਗੇ ਸਿੱਖ ਲੀਡਰ। ਜਥੇਦਾਰ ਨਾਹਰ ਸਿੰਘ ਨੇ ਇਹ ਤਿਆਗ ਵਾਰਤਾ ਕਰਕੇ ਇੱਕ ਐਨ ਜਮਾ ਨਾਮ ਸੈੱਟ ਕਰਤਾ ਕਿ ਆਹ ਹੈ ਅਸਲੀ ਸਿੱਖ ਲੀਡਰ ਦੀ, ਸਿੱਖ ਨੇਤਾ ਦੀ ਜਿਹੜੀ ਹੈ ਕਿ ਅਸਲੀ ਉਹਦਾ ਕਿਰਦਾਰ ਇਸ ਤਰ੍ਹਾਂ ਦਾ ਹੈ। ਸਾਡੇ ਜਿਹਨਾਂ ਆਗੂਆਂ ਨੇ ਗੁਰੂ ਨੇ ਮਾਇਆ ਤੇ ਮਿਲਖਾ ਦੇ ਖੁੱਲ੍ਹੇ ਖਜ਼ਾਨੇ ਬਖਸ਼ੇ। ਦੋ ਨੰਬਰ ਸ਼ੁਰੂ ਕਰਦੇ ਹਾਂ ਜੀ। ਦੋ ਨੰਬਰ, ਇੱਕ, ਦੋ, ਤਿੰਨ, ਚਾਰ। ਇਸ ਪਿੰਡ ਨਾਲ ਭਾਰਤ ਦੇ ਸਾਬਕਾ ਤੇ ਸਵਰਗਵਾਸੀ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਦਾ ਗੂੜ੍ਹਾ ਸੰਬੰਧ ਰਿਹਾ। ਜੀਵਨ ਦੇ ਮੁੱਢਲੇ ਦਿਨਾਂ ਦੇ ਵਿੱਚ ਉਹ ਇਸ ਪਿੰਡ ਦੇ ਵਿੱਚ ਗੁਰੂ ਸਾਹਿਬ ਦਾ ਪਾਠ ਕਰਦੇ ਰਹੇ ਹੈ। ਇਸ ਪਿੰਡ ਦੇ ਵਸਨੀਕ ਤੇ ਗੁਰਤੇਜ ਸਿੰਘ ਪ੍ਰਧਾਨ ਦੇ ਤਾਇਆ ਜੀ ਜਥੇਦਾਰ ਨਾਹਰ ਸਿੰਘ ਜੀ ਨੂੰ ਗਿਆਨੀ ਜੀ ਆਪਦਾ ਗੁਰੂ ਮੰਨਦੇ ਸੀ। ਜਥੇਦਾਰ ਨਾਹਰ ਸਿੰਘ ਸੁਤੰਤਰਤਾ ਸੰਗਰਾਮੀ ਵੀ ਸੀਗੇ। ਜਦੋਂ ਗਿਆਨੀ ਜ਼ੈਲ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣੇ ਤਾਂ ਉਹ ਜਥੇਦਾਰ ਜੀ ਨੂੰ ਸੁਤੰਤਰਤਾ ਸੰਗਰਾਮੀਆਂ ਵਾਲੀ ਪੈਨਸ਼ਨ ਦਿਵਾਉਣਾ ਚਾਹੁੰਦੇ ਸੀ। ਕਹਿੰਦੇ ਨੇ ਕਿ ਇੱਕ ਵਾਰ ਗਿਆਨੀ ਜੀ ਨੇ ਜਥੇਦਾਰ ਜੀ ਨੂੰ ਉਹਨਾਂ ਦੀ ਸਾਰੀ ਪੈਨਸ਼ਨ ਇਕੱਠੀ ਕਰਕੇ ਸਾਰਾ ਹਿਸਾਬ ਕਿਤਾਬ ਲਾ ਕੇ ਇੱਕ ਲੱਖ ਅਠਾਸੀ ਹਜ਼ਾਰ ਦੇ ਕਰੀਬ ਚੈੱਕ ਭਿਜਵਾਤਾ।
ਪਰ ਜਥੇਦਾਰ ਨਾਹਰ ਸਿੰਘ ਜੀ ਨੇ ਅੱਗੋਂ ਪਤਾ ਕੀ ਕਿਹਾ? ਉਹਨਾਂ ਨੇ ਰੁਪਿਆ ਲੈਣੋਂ ਇਨਕਾਰ ਕਰਤਾ ਤੇ ਉਹਨਾਂ ਨੇ ਆਖਿਆ ਵੀ ਸਾਡੇ ਬਜ਼ੁਰਗ ਬਾਬਾ ਦਾਨ ਸਿੰਘ ਬਰਾੜ ਨੇ ਦਸਵੇਂ ਪਾਤਸ਼ਾਹ ਤੋਂ ਤਨਖਾਹ ਨਾ ਲੈ ਕੇ ਮਾਲਵੇ ਵਿੱਚ skhi ਦੀ ਲਾਜ ਰੱਖੀ ਸੀ, ਤੇ ਜੇ ਹੁਣ ਮੈਂ ਆਪਣੀ ਇਹ ਸੁਤੰਤਰਤਾ ਸੰਗਰਾਮੀ ਦਾ ਕੁਰਬਾਨੀ ਦਾ ਮੁੱਲ ਲੈ ਲੈਣਾ ਤਾਂ ਬਾਬਾ ਦਾਨ ਸਿੰਘ ਤੇ ਮਾਲਵੇ ਦੀ skhi ਨੂੰ ਲਾਜ ਨਹੀਂ ਲੱਗੂਗੀ, ਕੀ ਰਹੂਗੀ ਪਿੱਛੇ? ਸੋ ਇਹ ਇਸ ਪਿੰਡ ਨਾਲ ਭਾਰਤ ਦੇ ਸਾਬਕਾ ਤੇ ਸਵਰਗਵਾਸੀ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਦਾ ਗੂੜ੍ਹਾ ਸੰਬੰਧ ਰਿਹਾ ਹੈ। ਆਪਣੇ ਜੀਵਨ ਦੇ ਮੁੱਢਲੇ ਸਾਲਾਂ ਦੌਰਾਨ ਉਹ ਇਸ ਪਿੰਡ ਦੇ ਵਿੱਚ ਪਾਠ ਕਰਦੇ ਰਹੇ ਹੈ। ਇਸ ਪਿੰਡ ਦੇ ਵਸਨੀਕ ਤੇ ਗੁਰਤੇਜ ਸਿੰਘ ਪ੍ਰਧਾਨ ਦੇ ਤਾਇਆ ਜੀ ਗੁਰਤੇ ਜਥੇਦਾਰ ਨਾਹਰ ਸਿੰਘ ਜੀ ਨੂੰ ਗਿਆਨੀ ਜੀ ਆਪਣਾ ਗੁਰੂ ਮੰਨਦੇ ਸੀ। ਜਥੇਦਾਰ ਨਾਹਰ ਸਿੰਘ ਸੁਤੰਤਰਤਾ ਸੰਗਰਾਮੀ ਵੀ ਸੀਗੇ। ਜਦੋਂ ਗਿਆਨੀ ਜ਼ੈਲ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣੇ ਤਾਂ ਉਹ ਜਥੇਦਾਰ ਜੀ ਨੂੰ, ਨਾਹਰ ਸਿੰਘ ਜੀ ਨੂੰ ਸੁਤੰਤਰਤਾ ਸੰਗਰਾਮੀ ਵਾਲੀ ਪੈਨਸ਼ਨ ਦਿਵਾਉਣਾ ਚਾਹੁੰਦੇ ਸੀ। ਕਹਿੰਦੇ ਨੇ ਕਿ ਇੱਕ ਵਾਰ ਗਿਆਨੀ ਜੀ ਨੇ ਸਾਰਾ ਹਿਸਾਬ ਕਿਤਾਬ ਲਵਾ ਕੇ ਕੁੱਲ ਰਕਮ ਇੱਕ ਲੱਖ ਅਠਾਸੀ ਹਜ਼ਾਰ ਦਾ ਚੈੱਕ ਜਥੇਦਾਰ ਨਾਹਰ ਸਿੰਘ ਜੀ ਨੂੰ ਭਿਜਵਾਤਾ। ਤਾਂ ਉਹਨਾਂ ਨੇ ਅੱਗੋਂ ਪਤਾ ਕੀ ਜਵਾਬ ਦਿੱਤਾ? ਉਹਨਾਂ ਨੇ ਅੱਗੋਂ ਕਿਹਾ, ਇਹ ਰੁਪਇਆ ਲੈਣ ਤੋਂ ਮੈਂ ਇਨਕਾਰ ਕਰਦਾ, ਤੇ ਨਾਲ ਹੀ ਆਖਿਆ ਵੀ ਸਾਡੇ ਬਜ਼ੁਰਗ ਬਾਬਾ ਦਾਨ ਸਿੰਘ ਨੇ ਦਸਵੇਂ ਪਾਤਸ਼ਾਹ ਤੋਂ ਤਨਖਾਹ ਨਾ ਲੈ ਕੇ ਮਾਲਵੇ 'ਚ skhi ਦੀ ਲਾਜ ਰੱਖੀ ਸੀ, ਤੇ ਜੇ ਹੁਣ ਮੈਂ ਆਪਣੀ ਕੁਰਬਾਨੀ ਦਾ, ਸੁਤੰਤਰਤਾ ਸੰਗਰਾਮੀ ਦਾ ਮੁੱਲ ਲੈ ਲਿਆ ਤਾਂ ਬਾਬਾ ਦਾਨ ਸਿੰਘ ਤੇ ਮਾਲਵੇ ਦੀ skhi ਨੂੰ ਲਾਜ ਨਹੀਂ ਲੱਗੂਗੀ ਦਸਵੇਂ ਨੂੰ। ਇਹ ਸੀਗਾ ਜੀ ਸਾਡੇ ਪਹਿਲੇ ਲੀਡਰਾਂ ਦਾ ਕਿਰਦਾਰ, ਉੱਚਾ ਤੇ ਸੁੱਚਾ ਕਿਰਦਾਰ। ਕਾਸ਼ ਸਾਡੇ ਕੋਲੇ ਅੱਜ ਵੀ ਇਸ ਕਿਰਦਾਰ ਵਾਲੇ ਨੇਤਾ ਹੋਣ ਤਾਂ ਕੌਮ ਕਿਤੇ ਦੀ ਕਿਤੇ ਪਹੁੰਚ ਜੇ। ਸਾਡੇ ਜਿਨ੍ਹਾਂ ਆਗੂਆਂ ਨੂੰ ਗੁਰੂ ਨੇ ਮਾਇਆ ਤੇ ਮਿਲਖਾਂ ਦੇ ਖੁੱਲ੍ਹੇ ਖਜ਼ਾਨੇ ਬਖਸ਼ੇ, ਪਰ ਉਹ ਫੇਰ ਵੀ ਧਨ ਤੇ ਧਰਤੀ ਦੀ ਖਾਤਰ ਹਰ ਸਮੇਂ ਆਪਣਾ ਦੀਨ ਮਾਨ ਛਿੱਕੇ ਤੇ ਟੰਗ ਕੇ ਇੱਧਰੋਂ ਉੱਧਰੋਂ ਜੋ ਵੀ ਮਿਲਦਾ ਪੁੱਠੇ ਸਿੱਧੇ ਢੰਗ ਨਾਲ ਕੁਝ ਵੀ ਕਰਨ ਨੂੰ ਤਿਆਰ ਰਹਿੰਦੇ ਨੇ। ਉਹਨਾਂ ਨੂੰ ਜਥੇਦਾਰ ਨਾਹਰ ਸਿੰਘ ਦੀ ਉਪਰੋਕਤ ਵਾਰਤਾ ਮਾਇਆ ਮਨਹ ਨਾ ਵਿਸਰੈ ਮੰਗੈ ਦਮਾ ਦਮ ਦੀ ਰੋਗੀ ਅਵਸਥਾ ਤੋਂ ਮੁਕਤ ਕਰਨ 'ਚ ਸਹਾਇਤਾ ਕਰਨੀ ਚਾਹੀਦੀ ਹੈ। gurugobindsingh ਜੀ ਬਾਬਾ ਦਾਨ ਸਿੰਘ ਦੇ ਇਲਾਕੇ 'ਚ। ਪੁਸਤਕ ਗੁਰੂ ਗੋਬਿੰਦ ਸਿੰਘ ਮਾਰਗ ਅਨੁਸਾਰ gurugobindsingh ਜੀ ਪਿੰਡ ਛੱਤਿਆਣਾ ਤੋਂ ਆਬਲੂ ਤੇ ਮਹਿਮਾ ਸਵਾਈ ਵਿੱਚੋਂ ਦੀ ਹੋ ਕੇ ਲੱਖੀ ਜੰਗਲ ਨੂੰ ਚਲੇ ਗਏ। ਕੁਝ ਹੋਰ ਲੇਖਕ ਵੀ ਗੁਰੂ ਜੀ ਦਾ ਇਹੀ ਰੂਟ ਦੱਸਦੇ ਆ, ਪਰ ਸਾਨੂੰ ਇਹਦੇ ਵਿੱਚ ਕੁਝ ਫਰਕ ਲੱਗਦਾ। ਛੱਤਿਆਣਾ ਤੋਂ ਲੱਖੀ ਜੰਗਲ ਤੱਕ ਉਸ ਤੋਂ ਅੱਗੇ ਦੀਆਂ ਘਟਨਾਵਾਂ ਦੀ ਲੜੀ ਜਿਸ ਕ੍ਰਮ ਚੱਲਦੀ ਹੈ, ਉਹਦੇ ਅਨੁਸਾਰ ਗੁਰੂ ਜੀ ਦਾ ਰੂਟ ਕੁਝ ਹੋਰ ਤਰ੍ਹਾਂ ਦਾ ਬਣਦਾ। ਕੋਟ ਸਾਹਿਬ ਚੰਦ ਛੱਤਿਆਣਾ ਤੋਂ ਕੇਵਲ ਤਿੰਨ ਕਿਲੋਮੀਟਰ ਹੈ। ਇੱਕ ਦਿਨ ਸੁਬਾਹ ਸਵੇਰੇ ਗੁਰੂ ਜੀ ਘੋੜੇ 'ਤੇ ਸਵਾਰ ਹੋ ਕੇ ਇਸ ਪਿੰਡ ਨੂੰ ਚਲੇ ਗਏ। ਪਿੰਡ ਦੇ ਬਾਹਰ ਢਾਬ ਦੇ ਕਿਨਾਰੇ ਇੱਕ ਪਿੱਪਲ ਜਾਂ ਬਣ ਦੇ ਰੁੱਖ ਹੇਠ ਕੁਝ ਚਿਰ ਬਿਰਾਜੇ। ਇਸ ਢਾਬ ਦੇ ਕਿਨਾਰੇ ਗੁਰੂ ਜੀ ਨੇ ਦਾਤਣ ਕੁਰਲਾ ਕੀਤਾ। ਇਸ ਲਈ ਇੱਥੇ ਸੁਸ਼ੋਭਿਤ ਗੁਰਦੁਆਰੇ ਦਾ ਨਾਂ ਗੁਰਦੁਆਰਾ ਮੁੱਖ ਮੰਜਨ ਸਾਹਿਬ ਹੈ। ਪਿੰਡ ਦੀ ਸੰਗਤ ਨੇ ਗੁਰੂ ਜੀ ਦੀ ਲੱਸੀ ਛਕਾ ਕੇ ਸੇਵਾ ਕੀਤੀ। ਕੋਟ ਸਾਹਿਬ ਚੰਦ ਤੱਕ ਸਵੇਰ ਦੀ ਸੈਰ ਕਰਕੇ ਗੁਰੂ ਜੀ ਵਾਪਸ ਛੱਤਿਆਣਾ ਆ ਗਏ। ਛੱਤਿਆਣਾ ਅਤੇ ਕੋਟ ਸਾਹਿਬ ਚੰਦ ਦੋਹਾਂ ਗੁਰਦੁਆਰਿਆਂ ਦਾ ਪ੍ਰਬੰਧ ਇੱਕੋ ਕਮੇਟੀ ਕਰਦੀ ਹੈ। ਅਗਲੇ ਦਿਨ ਗੁਰੂ ਜੀ ਨੇ ਭਾਈ ਦਾਨ ਸਿੰਘ ਦੀ ਇੱਛਾ ਪੂਰੀ ਕਰਨ ਲਈ ਉਹਦੇ ਪਿੰਡ ਵੱਲ ਪ੍ਰਸਥਾਨ ਕੀਤਾ। ਛੱਤਿਆਣਾ ਤੋਂ ਅੱਠ ਕਿਲੋਮੀਟਰ ਦੇ ਫਾਸਲੇ ਤੇ ਇੱਕ ਬਹੁਤ ਹੀ ਮਹੱਤਵਪੂਰਨ ਪਿੰਡ ਕੋਟ ਭਾਈ ਆਉਂਦਾ ਹੈ। ਇਸ ਪਿੰਡ ਵਿੱਚ ਗੁਰੂ ਇਤਿਹਾਸ ਦੀਆਂ ਕਈ ਘਟਨਾਵਾਂ ਸੰਬੰਧਿਤ ਨੇ, ਜਿਨ੍ਹਾਂ ਦਾ ਵਿਸਥਾਰ ਅੱਗੇ ਕਿਤੇ ਕਰਾਂਗੇ। ਇਸ ਲੇਖ ਦੇ ਵਿੱਚ ਅਸੀਂ ਬਾਬਾ ਦਾਨ ਸਿੰਘ ਜੀ ਬਰਾੜ ਦਾ ਪ੍ਰਸੰਗ ਮੁਕੰਮਲ ਕਰਨਾ ਚਾਹੁੰਦੇ ਹਾਂ। ਛੱਤਿਆਣੇ ਤੋਂ gurugobindsingh ਸਿੱਧੇ ਭਾਈ ਦਾਨ ਸਿੰਘ ਦੇ ਪਿੰਡ ਮਹਿਮਾ ਸਵਾਈ ਪਹੁੰਚਣਾ ਚਾਹੁੰਦੇ ਸਨ, ਪਰ ਰਾਹ 'ਚ ਇੱਕ ਬਹੁਤ ਸੋਹਣਾ ਜੰਗਲ ਆ ਗਿਆ। ਉੱਚੇ ਲੰਮੇ ਹਰੇ ਭਰੇ ਰੁੱਖ, ਜਿਨ੍ਹਾਂ ਤੇ ਪੰਛੀ ਕਲੋਲਾਂ ਕਰ ਰਹੇ ਸਨ, ਬੜੇ ਪਿਆਰੇ ਲੱਗ ਰਹੇ ਸਨ। ਪਾਣੀ ਦੀ ਇੱਕ ਨਿੱਕੀ ਜਿਹੀ ਢਾਬ ਵੀ ਸੀ। ਇਸ ਸਥਾਨ ਦੀ ਸੁੰਦਰਤਾ ਨੇ ਜਿਵੇਂ ਗੁਰੂ ਜੀ ਨੂੰ ਬੰਨ੍ਹ ਕੇ ਖਿਲਾਰ ਲਿਆ, ਮੋਹ ਹੀ ਲਿਆ। ਗੁਰੂ ਜੀ ਦੇ ਚੜ੍ਹੇ ਤੀਸਰੇ ਪਹਿਰ ਸ਼ਿਕਾਰ ਖੇਡਦੇ ਖੇਡਦੇ ਜੰਗਲ ਵਿੱਚ ਆਣ ਖੜ੍ਹੇ ਹੋਏ। ਬਚਨ ਕੀਤਾ, ਵੱਡੀ ਸੁੰਦਰ ਜ਼ਮੀਨ ਹੈ ਦਾਨ ਸਿੰਘ, ਤੇਰਾ ਨਗਰ ਕਿਤਨਾ ਹੈ? ਉਹਨਾਂ ਆਖਿਆ, ਜੀ ਸਵਾ ਕੋਸ। ਹੁਕਮ ਹੋਇਆ, ਹੁਣ ਤਾਂ ਸੋਧਰ ਵੇਲਾ, ਇੱਥੇ ਹੀ ਡੇਰਾ ਕਰੋ। ਉਹਨਾਂ ਆਖਿਆ, ਬਹੁਤ ਅੱਛਾ ਗੁਰੂ ਜੀ। ਇਸ ਭਾਗਾਂ ਵਾਲੀ ਧਰਤੀ ਦਾ ਨਾਂ ਹੈ ਜੀ ਲੱਖੀ ਜੰਗਲ। ਭਾਈ ਦਾਨ ਸਿੰਘ ਕੁਝ ਸਿੰਘਾਂ ਨੂੰ ਨਾਲ ਲੈ ਕੇ ਆਪਦੇ ਪਿੰਡ ਗਿਆ। ਉੱਥੋਂ ਹਰ ਤਰ੍ਹਾਂ ਦੀ ਲੋੜੀਂਦੀ ਰਸਦ ਗੁਰੂ ਜੀ ਦੇ ਡੇਰੇ ਪਹੁੰਚਾਈ। ਲੰਗਰ ਛਕਣ ਉਪਰੰਤ ਸਾਰੇ ਵਹੀਰ ਨੇ ਸੁੱਖ ਨਾਲ ਰਾਤ ਬਤੀਤ ਕੀਤੀ। ਅਗਲੇ ਦਿਨ ਮਹਿਮਾ ਸਵਾਈ ਦੇ ਲੋਕ ਕੜਾਹ ਪ੍ਰਸ਼ਾਦ ਦੀਆਂ ਪਰਾਤਾਂ ਭਰ ਕੇ ਲੱਖੀ ਜੰਗਲ ਲੈ ਆਏ। ਇੱਕ ਸੁੰਦਰ ਘੋੜਾ ਵੀ ਗੁਰੂ ਜੀ ਨੂੰ ਭੇਟ ਕੀਤਾ। ਕੜਾਹ ਪ੍ਰਸ਼ਾਦ ਦੀ ਸਾਰੀ ਸੰਗਤ ਵਿੱਚ ਵਰਤਾਇਆ ਗਿਆ। ਗੁਰੂ ਜੀ ਦੇ ਦਰਸ਼ਨ ਕਰਕੇ ਮਹਿਮਾ ਸਵਾਈ ਦੇ ਸਿੱਖ ਬਹੁਤ ਪ੍ਰਸੰਨ ਹੋਏ। ਫਿਰ ਗੁਰੂ ਜੀ ਨੇ ਦਾਨ ਸਿੰਘ ਨੂੰ ਆਖਿਆ, ਚੱਲ ਭਾਈ ਦਾਨ ਸਿੰਘ ਆ, ਤੇਰਾ ਪਿੰਡ ਵੇਖ ਆਈਏ। ਲੱਖੀ ਜੰਗਲ ਤੋਂ ਮਹਿਮਾ ਸਵਾਈ ਸਿਰਫ ਦੋ ਕਿਲੋਮੀਟਰ ਸੀ। ਪਿੰਡ ਦੇ ਬਾਹਰ ਹੀ ਜੈਤੇ ਤੋਂ ਆਏ ਕੁਝ ਸਿੰਘ ਮਿਲ ਗਏ। ਜੈਤੋ ਤੋਂ ਆਏ ਸੀਗੇ ਉਹ। ਉੱਥੇ ਹੀ ਖੇਸ ਤੇ ਲੋਈਆਂ ਵਿਛਾ ਕੇ ਸਿੰਘ ਸਜ ਕੇ ਬਹਿ ਗਏ। ਭਾਈ ਦਾਨ ਸਿੰਘ ਆਪਣੇ ਘਰੋਂ ਲੰਗਰ ਤਿਆਰ ਕਰਕੇ ਇੱਥੇ ਲੈ ਆਇਆ। ਗੁਰੂ ਜੀ ਜਿੰਨਾ ਸਮਾਂ ਵੀ ਮਹਿਮਾ ਸਵਾਈ ਰਹੇ, ਇਸੇ ਸਥਾਨ ਤੇ ਡੇਰਾ ਰੱਖਿਆ। ਗੁਰੂ ਜੀ ਦੀ ਆਗਮਨ ਵਿੱਚ ਇੱਥੇ ਗੁਰਦੁਆਰਾ ਗੁਰੂਸਰ ਬਣਿਆ ਹੋਇਆ ਹੈ, ਜਿਸ ਦੀ ਨਵੀਂ ਇਮਾਰਤ ਹੁਣ ਉਸਾਰੀ ਅਧੀਨ ਹੈ। ਛੋਟਾ ਜਿਹਾ ਸਰੋਵਰ ਵੀ ਹੈ। ਗੁਰੂ ਜੀ ਨੇ ਸਮਾਂ ਕੱਢ ਕੇ ਬਾਬਾ ਦਾਨ ਸਿੰਘ ਦੇ ਘਰ ਚਰਨ ਵੀ ਪਾਏ। ਬਾਬਾ ਦਾਨ ਸਿੰਘ ਬਰਾੜ ਦੀ ਮਨੋਅਭਿਲਾਸ਼ਾ ਪੂਰੀ ਕੀਤੀ। ਇਹ ਸਾਰੇ ਇਲਾਕੇ ਉੱਤੇ ਬਾਬਾ ਦਾਨ ਸਿੰਘ ਦੇ ਪਰਿਵਾਰ ਦੀ ਸਰਦਾਰੀ ਹੈ। ਸਰਦਾਰੀ ਕੁਛ ਇਸ ਪ੍ਰਕਾਰ ਦੀ ਹੈ ਕਿ ਉਹਨਾਂ ਦਾ ਨਾਂ ਪੂਰੇ ਮਾਣ ਸਤਿਕਾਰ ਨਾਲ ਲਿਆ ਜਾਂਦਾ ਹੈ। ਧੰਨਵਾਦ ਦੋਸਤੋ, ਧੰਨਵਾਦ। ਅਗਲੀ ਵਾਰ ਫੇਰ ਮਿਲਦੇ ਹਾਂ ਜੀ। ਧੰਨਵਾਦ, ਰੱਬ ਰਾਖਾ ਜੀਓ।